ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਪੰਜਾਬੀਓ, ਕੀ ਤੁਸੀਂ ਪੰਜਾਬ ਦੇ ਅੰਦਰ ਦੁਬਾਰਾ ਅੱਤਵਾਦ ਲਿਆਉਣਾ ਚਾਹੁੰਦੇ ਹੋ? ਦੋਸਤੋ, 1984 ਦੇ ਵਕਤ ਜਿਹੜੇ ਭਰਾਵਾਂ ਦੀ ਉਮਰ 15-18 ਸਾਲ ਦੀ ਸੀ, ਉਹਨਾਂ ਨੂੰ ਅੱਤਵਾਦ ਦੇ ਦੌਰ ਦਾ ਚੰਗੀ ਤਰ੍ਹਾਂ ਪਤਾ ਹੋ ਸਕਦਾ ਹੈ ਕਿ 1984 ਤੋਂ ਲੈ ਕੇ 1991-92 ਤੱਕ ਪੰਜਾਬ ਕਿਵੇਂ ਅੱਗ ਦੀ ਭੱਠੀ ਵਿੱਚ ਸੜਦਾ ਰਿਹਾ। ਦਿਨ ਦਿਹਾੜੇ ਬੈਂਕਾਂ ਲੁੱਟ ਲਈਆਂ ਜਾਂਦੀਆਂ ਸਨ, ਲੋਕਾਂ ਨੂੰ ਬੱਸਾਂ ਵਿੱਚੋਂ ਉਤਾਰ ਕੇ ਮਾਰ ਦਿੱਤਾ ਜਾਂਦਾ ਸੀ। ਜਿਹੜਾ ਆਦਮੀ ਸਵੇਰੇ ਸਵੇਰੇ ਵੇਲੇ ਆਪਣੇ ਕੰਮ ਧੰਦੇ ਉੱਪਰ ਜਾਂਦਾ ਸੀ, ਤਾਂ ਸ਼ਾਮ ਨੂੰ ਉਸ ਨੂੰ ਇਹ ਉਮੀਦ ਨਹੀਂ ਸੀ ਹੁੰਦੀ ਕਿ ਉਹ ਸਹੀ ਸਲਾਮਤ ਆਪਣੇ ਘਰ ਵਾਪਸ ਆ ਜਾਵੇਗਾ। ਖੇਤਾਂ ਨੂੰ ਰਾਤ ਵੇਲੇ ਪਾਣੀ ਵੀ ਡਰਦੇ ਡਰਦੇ ਲਾਉਣ ਜਾਂਦੇ ਸਾਂ। ਰਾਤ ਵੇਲੇ ਡਰਦੇ ਬੈਟਰੀ ਵੀ ਨਹੀਂ ਸੀ ਜਗਾਉਂਦੇ। ਜਿਨ੍ਹਾਂ ਕਿਸਾਨਾਂ ਦੇ ਆਪਣੇ ਖੇਤਾਂ ਵਿੱਚ ਘਰ ਸਨ, ਖਾੜਕੂ ਸਿੰਘ ਉਹਨਾਂ ਦੇ ਘਰ ਰਾਤ ਵੇਲੇ ਰੋਟੀ ਪਾਣੀ ਛਕਣ ਵਾਸਤੇ ਚਲੇ ਜਾਂਦੇ ਸਨ। ਜੇਕਰ ਉਹ ਕਿਸਾਨ ਰੋਟੀ ਪਾਣੀ ਤੋਂ ਮਨ੍ਹਾ ਕਰਦੇ ਸਨ, ਤਾਂ ਉਹਨਾਂ ਨੂੰ ਇਹਨਾਂ ਸਿੰਘਾਂ ਕੋਲੋਂ ਡਰ ਲੱਗਦਾ ਸੀ ਅਤੇ ਜੇਕਰ ਉਹ ਖਾੜਕੂਆਂ ਨੂੰ ਰੋਟੀ ਖਵਾ ਦਿੰਦੇ ਸਨ, ਤਾਂ ਅਗਲੇ ਦਿਨ ਪੁਲਿਸ ਉਹਨਾਂ ਨੂੰ ਚੁੱਕ ਲੈਂਦੀ ਸੀ ਤੇ ਤੰਗ ਪਰੇਸ਼ਾਨ ਕਰਦੀ ਸੀ। ਚਾਰੋਂ ਪਾਸੇ ਡਰ ਦਾ ਮਾਹੌਲ ਸੀ। ਕੋਈ ਵੀ ਆਦਮੀ ਡਰਦਾ ਪੂਰਾ ਸਾਹ ਵੀ ਨਹੀਂ ਸੀ ਲੈ ਸਕਦਾ। ਬਹੁਤ ਸਾਰੇ ਹਿੰਦੂ ਲੋਕ ਆਪਣਾ ਕਾਰੋਬਾਰ ਛੱਡ ਕੇ ਪੰਜਾਬ ਤੋਂ ਬਾਹਰ ਚਲੇ ਗਏ ਸਨ। ਪੂਰੇ 10 ਸਾਲ ਪੰਜਾਬ ਦਾ ਵਿਕਾਸ ਰੁਕਿਆ ਰਿਹਾ। 3 ਜੂਨ ਤੋਂ ਲੈ ਕੇ 6 ਜੂਨ 1984 ਤੱਕ ਹਰਿਮੰਦਰ ਸਾਹਿਬ ਵਿੱਚ ਭਿੰਡਰਾਂ ਵਾਲੇ ਆਪਣੇ ਸਾਥੀਆਂ ਨਾਲ ਰਲ ਕੇ ਮਿਲਟਰੀ ਨਾਲ ਲੜਦੇ ਰਹੇ, ਜਿਸ ਵਿੱਚ ਹਜ਼ਾਰਾਂ ਸਿੰਘਾਂ ਦੀਆਂ ਜਾਨਾਂ ਚਲੀਆਂ ਗਈਆਂ, ਹਜ਼ਾਰਾਂ ਹੀ ਸ਼ਰਧਾਲੂਆਂ ਦੀਆਂ ਜੋ ਇੱਕ ਅੱਧਾ ਦਿਨ ਪਹਿਲਾਂ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਲਈ ਆਏ ਸਨ, ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ। ਕਈ ਹਜ਼ਾਰ ਮਿਲਟਰੀ ਦੇ ਜਵਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਅਤੇ ਨਾਲ ਹੀ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਟੈਂਕਾਂ ਦੇ ਗੋਲਿਆਂ ਨਾਲ ਬਹੁਤ ਭਾਰੀ ਨੁਕਸਾਨ ਪਹੁੰਚ ਗਿਆ।
ਹਰਿਮੰਦਰ ਸਾਹਿਬ ਦੀ ਇਮਾਰਤ ਦਾ ਨੁਕਸਾਨ ਹੋਣ ਕਰਕੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਗਾਰਡਾਂ ਨੇ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ। ਸਿੱਟੇ ਵਜੋਂ ਦਿੱਲੀ ਵਿੱਚ ਦੰਗੇ ਭੜਕ ਗਏ। ਇੰਦਰਾ ਗਾਂਧੀ ਦੇ ਸਮਰਥਕਾਂ ਨੇ ਦਿੱਲੀ ਵਿੱਚ ਰਹਿ ਰਹੇ ਕਈ ਹਜ਼ਾਰ ਸਿੱਖਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ। ਸਿੱਖਾਂ ਨੂੰ ਜਿਉਂਦੇ ਹੀ ਉਹਨਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਬਹੁਤ ਬੇਰਹਿਮੀ ਨਾਲ ਉਹਨਾਂ ਨੂੰ ਮਾਰ ਦਿੱਤਾ। 1992 ਤੋਂ ਬਾਅਦ ਪੰਜਾਬ ਦਾ ਮਾਹੌਲ ਕੁਝ ਸ਼ਾਂਤ ਹੋਣ ਲੱਗਾ ਤੇ ਬਾਅਦ ਵਿੱਚ ਕਾਫੀ ਸਾਲਾਂ ਬਾਅਦ ਪੰਜਾਬ ਫਿਰ ਤੋਂ ਥੋੜ੍ਹੀ ਥੋੜ੍ਹੀ ਤਰੱਕੀ ਕਰਨ ਲੱਗਾ। ਦੋਸਤੋ, ਆਹ ਪਿਛਲੇ ਕੁਝ ਸਾਲਾਂ ਤੋਂ 1984 ਤੋਂ ਪਹਿਲਾਂ ਵਾਲੀ ਅੱਗ ਦੀ ਚੰਗਿਆੜੀ ਫਿਰ ਧੁਖਣ ਲੱਗ ਪਈ ਹੈ। ਆਹ 25 ਤੋਂ 30 ਸਾਲਾਂ ਵਾਲੀ ਨੌਜਵਾਨ ਪੀੜ੍ਹੀ, ਜਿਨ੍ਹਾਂ ਦਾ 1984 ਦੇ ਵਕਤ ਹਜੇ ਜਨਮ ਵੀ ਨਹੀਂ ਸੀ ਹੋਇਆ, ਜਿਨ੍ਹਾਂ ਨੂੰ ਅੱਤਵਾਦ ਬਾਰੇ ਕੁਝ ਵੀ ਪਤਾ ਨਹੀਂ ਹੈ, ਇਹ ਨੌਜਵਾਨ ਪੀੜ੍ਹੀ ਭਾਈ ਅੰਮ੍ਰਿਤਪਾਲ ਦੇ ਬਹੁਤ ਜ਼ਿਆਦਾ ਗੁਣਗਾਨ ਗਾ ਰਹੀ ਹੈ। ਹੁਣ ਇਹ ਲੋਕ ਅਤੇ ਇਹਨਾਂ ਦੇ ਨਾਲ ਕੁਝ ਇਹਨਾਂ ਨਾਲੋਂ ਵੱਡੀ ਉਮਰ ਦੇ ਲੋਕ ਵੀ ਭਾਈ ਅੰਮ੍ਰਿਤਪਾਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਹਨ। ਇਹਨਾਂ ਲੋਕਾਂ ਦਾ ਤਰਕ ਹੈ ਕਿ ਭਾਈ ਅੰਮ੍ਰਿਤਪਾਲ ਸਿੱਖੀ ਦੀ ਗੱਲ ਕਰਦਾ ਹੈ, ਇਸ ਕਰਕੇ ਖਡੂਰ ਸਾਹਿਬ ਦੇ ਲੋਕਾਂ ਨੇ ਉਸ ਨੂੰ 2 ਲੱਖ ਵੋਟਾਂ ਨਾਲ ਜਿਤਾ ਕੇ ਉਸ ਇਲਾਕੇ ਦਾ MP ਬਣਾਇਆ ਹੈ। ਦੋਸਤੋ, ਫਿਰ ਸੋਚਣ ਵਾਲੀ ਗੱਲ ਇਹ ਹੈ ਕਿ ਤੁਹਾਡੇ ਹਿਸਾਬ ਨਾਲ ਸਿੱਖੀ ਦੀ ਗੱਲ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਕਰਦੇ ਸੀ। ਉਹਨਾਂ ਦੀ ਵਜ੍ਹਾ ਕਰਕੇ 1984 ਤੋਂ ਲੈ ਕੇ 1991-92 ਤੱਕ ਪੰਜਾਬ ਦਾ ਇੰਨਾ ਨੁਕਸਾਨ ਕਿਉਂ ਹੋਇਆ? ਉਹਨਾਂ ਨੇ ਤਾਂ ਸਿੱਖਾਂ ਦਾ ਲੀਡਰ ਹੋਣ ਦੇ ਨਾਤੇ ਪੰਜਾਬ ਨੂੰ ਤਰੱਕੀ ਦੀਆਂ ਬੁਲੰਦੀਆਂ ਉੱਪਰ ਲੈ ਜਾਣਾ ਸੀ।
ਜੇਕਰ ਆਪ ਜੀ ਦਾ ਇਹ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਲੋਕਾਂ ਨੇ 2 ਲੱਖ ਵੋਟਾਂ ਦੇ ਫਰਕ ਨਾਲ ਜਿਤਾ ਦਿੱਤਾ ਹੈ, ਫਿਰ ਮੋਦੀ ਨੂੰ ਵੀ ਲੋਕਾਂ ਨੇ ਹੀ ਤਿੰਨ ਵਾਰ ਪ੍ਰਧਾਨ ਮੰਤਰੀ ਬਣਾ ਦਿੱਤਾ ਹੈ। ਮੋਦੀ ਨੂੰ ਫਿਰ ਆਪਾਂ ਬੁਰਾ ਭਲਾ ਕਿਵੇਂ ਕਹਿ ਸਕਦੇ ਹਾਂ? ਹਾਲਾਂਕਿ ਮੇਰਾ ਮੋਦੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਅਤੇ ਨਾ ਹੀ ਮੈਂ ਉਸ ਦਾ ਕੋਈ ਸਮਰਥਕ ਹਾਂ। ਮੈਂ ਸਿਰਫ ਤਰਕ ਨਾਲ ਗੱਲ ਕਰ ਰਿਹਾ ਹਾਂ। ਅਸਲ ਵਿੱਚ ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਜੋ ਕੁਝ 1984 ਤੋਂ 1991 ਤੱਕ ਹੋਇਆ, ਜਿੰਨਾ 9-10 ਸਾਲਾਂ ਵਿੱਚ ਪੰਜਾਬ ਦਾ ਨੁਕਸਾਨ ਹੋਇਆ, ਪੰਜਾਬ ਤਬਾਹ ਹੋ ਗਿਆ ਸੀ, ਕੀ ਅਸੀਂ ਦੁਬਾਰਾ ਫਿਰ ਤੋਂ ਉਹੀ 1984 ਵਾਲੇ ਦਿਨ ਲਿਆਉਣਾ ਚਾਹੁੰਦੇ ਹਾਂ? ਦੱਸੋ ਨਾ, ਤੁਸੀਂ ਕਿਹੜੇ ਖਾਲਸਾ ਰਾਜ ਦੀ ਗੱਲ ਕਰ ਰਹੇ ਹੋ? ਅੱਜ ਤੱਕ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਹਨ, ਉਹ ਸਾਰੇ ਦੇ ਸਾਰੇ ਸਿੱਖ ਮੁੱਖ ਮੰਤਰੀ ਬਣੇ ਹਨ ਅਤੇ ਅਸੀਂ ਆਪ ਹੀ ਵੋਟਾਂ ਪਾ ਕੇ ਉਹਨਾਂ ਨੂੰ ਮੁੱਖ ਮੰਤਰੀ ਬਣਾਉਂਦੇ ਰਹੇ ਹਾਂ। ਫਿਰ ਇਸ ਤੋਂ ਹੋਰ ਕਿਹੜੇ ਸਿੱਖ ਰਾਜ ਦੀ ਤੁਸੀਂ ਗੱਲ ਕਰ ਰਹੇ ਹੋ? ਕੀ ਤੁਸੀਂ ਪੰਜਾਬ ਦੇ ਅੰਦਰ ਅਜਿਹਾ ਰਾਜ ਚਾਹੁੰਦੇ ਹੋ ਕਿ ਸਾਰੇ ਹੀ ਨੌਜਵਾਨਾਂ ਦੇ ਹੱਥਾਂ ਵਿੱਚ ਹਥਿਆਰ ਫੜਾ ਦਿਓ, ਹਰ ਕੋਈ 3-3 ਫੁੱਟ ਦੀ ਕਿਰਪਾਨ ਚੁੱਕੀ ਫਿਰੇ, ਹਰ ਇੱਕ ਨੂੰ ਡਰਾ ਕੇ ਰੱਖੋ ਕਿ ਕੋਈ ਪੂਰਾ ਸਾਹ ਵੀ ਨਾ ਲੈ ਸਕੇ, ਜਿਸ ਦਾ ਜੀਅ ਕਰੇ ਉਸ ਦਾ ਸੋਧਾ ਲਾ ਦਿਓ, ਹਰ ਇੱਕ ਗੱਲ ਵਿੱਚ ਧੱਕੇਸ਼ਾਹੀ ਚੱਲੇ, ਜੇਕਰ ਕੋਈ ਕਿੱਕਰ ਨੂੰ ਕਿੱਕਰ ਆਖੇ ਤਾਂ ਉਸ ਦਾ ਸੋਧਾ ਲਾ ਦਿਓ, ਜਾਂ ਤੁਸੀਂ ਧੱਕੇ ਨਾਲ ਉਸ ਦੇ ਮੂੰਹ ਵਿੱਚੋਂ ਕਿੱਕਰ ਨੂੰ ਟਾਹਲੀ ਅਖਵਾਓ। ਦੋਸਤੋ, ਸਾਡੇ ਗੁਰੂਆਂ ਦੀ ਤਾਂ ਇਸ ਤਰ੍ਹਾਂ ਦੀ ਵਿਚਾਰਧਾਰਾ ਨਹੀਂ ਸੀ ਕਿ ਉਹ ਤਾਂ ਸਿਰਫ ਮਾਨਵਤਾ ਦੀ ਭਲਾਈ ਦੀ ਗੱਲ ਕਰਦੇ ਸਨ। ਸੋ ਭਲਾਈ ਇਸ ਗੱਲ ਵਿੱਚ ਹੈ ਕਿ ਅਸੀਂ ਡੈਮੋਕ੍ਰੇਸੀ ਵਿੱਚ ਰਹਿ ਕੇ ਇਮਾਨਦਾਰ ਲੋਕਾਂ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਪੰਜਾਬ ਵੱਧ ਤੋਂ ਵੱਧ ਤਰੱਕੀ ਕਰ ਸਕੇ। ਅਸੀਂ ਪਹਿਲਾਂ ਵਾਲੀਆਂ ਗਲਤੀਆਂ ਨੂੰ ਨਾ ਦੁਹਰਾਈਏ, ਇਸ ਵਿੱਚ ਹੀ ਸਾਡੇ ਪੰਜਾਬ ਦਾ ਭਲਾ ਹੈ। ਸੋ ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।